ਰਵੀਚ ਚੰਗੀ ਭਲੀ ਨੌਕਰੀ ਛੱਡ ਕੇ ਏਜੰਟ ਨੂੰ 45 ਲੱਖ ਦੇ ਕੇ ਮੈਕਸੀਕੋ ਗਿਆ ਸੀ ਜਿੱਥੇ ਉਹ ਡੰਕੀ ਲਗਾ ਕੇ ਅਮਰੀਕਾ ਗਿਆ ਤੇ ਫੜਿਆ ਗਿਆ ਗੁਰਦਾਸਪੁਰ ਦੇ ਪਿੰਡ ਰਾਜੂਬੀਲਾ ਦਾ ਨੌਜਵਾਨ ਗੁਰਪਾਲ ਸਿੰਘ ਜੋ ਕਿ ਕੁਝ ਸਮਾਂ ਪਹਿਲਾਂ ਅਮਰੀਕਾ ਗਿਆ ਸੀ ਕਿਉਂਕਿ ਉਸ ਦਾ ਛੋਟਾ ਭਰਾ ਪਹਿਲਾਂ ਹੀ ਅਮਰੀਕਾ ਵਿੱਚ ਸੀ ਮਾਤਾ ਪਿਤਾ ਦੀ ਮੌਤ ਤੋਂ ਬਾਅਦ ਉਹ ਵੀ ਚੰਗੇ ਭਵਿੱਖ ਲਈ ਅਮਰੀਕਾ ਜਾਣਾ ਚਾਹੁੰਦਾ ਸੀ ਅਤੇ ਇਸ ਤੇ ਲਈ ਉਸ ਨੇ ਦੋ ਕਿੱਲੇ ਪੈੜੀ ਵਿਵੇਚ ਦਿੱਤੀ ਹਾਲਾਂਕਿ ਉਸ ਦੇ ਚਾਚਾ ਨੇ ਇਸ ਬਾਰੇ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਹਨ ਪਰ ਪਿੰਡ ਦੇ ਸਾਬਕਾ ਸਰਪੰਚ ਭਗਵੰਤ ਸਿੰਘ ਨੇ ਦੱਸਿਆ ਕਿ ਗੁਰਪਾਲ ਸਿੰਘ ਸੋਨਾਲੀ ਕਾ ਡਾਇਰੈਕਟਰ ਵਿੱਚ ਚੰਗੀ ਭਲੀ ਨੌਕਰੀ ਛੱਡ ਕੇ ਏਜੰਟ ਨੂੰ 45 ਲੱਖ ਦੇ ਕੇ ਮੈਕਸੀਕੋ ਗਿਆ ਸੀ ਜਿੱਥੇ ਉਹ ਡੰਕੀ ਲਗਾ ਕੇ ਅਮਰੀਕਾ ਗਿਆ ਤੇ ਫੜਿਆ ਗਿਆ 25 ਦਿਨ ਉੱਥੇ ਕੈਂਪ ਵਿੱਚ ਰਿਹਾ ਤੇ ਹੁਣ ਡਿਪੋਰਟ ਹੋ ਕੇ ਵਾਪਸ ਕਰ ਆ ਰਿਹਾ ਹੈ ਮੇਰਾ ਨਾਮ ਭਗਵੰਤ ਸਿੰਘ ਸਾਬਕਾ ਸਰਪੰਚ ਚ ਰਾਜੂ ਬੇਲਾ ਜੀ ਇਹ ਸਾਡੇ ਬਿਲਕੁਲ ਗਵੰਡੀ ਗੁਰਪਾਲ ਸਿੰਘ son of ਗਰਦਿਆਲ ਸਿੰਘ ਵਾਸੀ ਰਾਜੂ ਬੇਲਾ ਜੋ ਕਰੀਬ 15 ਅਕਤੂਬਰ ਨੂੰ ਘਰੋਂ ਗਿਆ ਸੀ ਇਹ ਜਿੱਦਾਂ ਜਿੱਦਾਂ ਏਜੰਟ ਨੇ ਕਿਹਾ ਸੀ ਵੀ ਡਾਇਰੈਕਟ ਫਲੈਟ ਕਰਾਵਾਂਗੇ ਤੈਨੂੰ ਅਮਰੀਕਾ ਪਹੁੰਚਾਵਾਂਗੇ ਤਰੀਕ ਕਰੀਬ ਨੇ 42 ਲੱਖ ਰੁਪਏ ਦਿੱਤਾ ਇਹਨੂੰ ਉਹਨੇ ਜੰਗਲਾਂ ਦੇ ਪਨਾਮਾ ਦੇ ਜੰਗਲਾਂ ਦੇ ਹੁੰਦੇ ਹੋਇਆ ਤੁਰ ਤੁਰ ਕੇ ਖੱਪ ਖੱਪ ਕੇ ਮੈਕਸੀਕੋ ਪਹੁੰਚਾ ਤੇ ਕਰੀਬ ਲਗਭਗ ਅਜ 25 ਦਿਨ ਪਹਿਲਾਂ ਇਹ ਕੈਂਪ ਚ ਵੜਿਆ ਸੀਗਾ ਤੇ ਉਹ ਅਮਰੀਕਾ ਸਰਕਾਰ ਨੇ ਇਹਨੂੰ ਰਿਪੋਰਟ ਕਰਤਾ ਅੱਜ ਸਾਨੂੰ ਵੀ ਪ੍ਰੈਸ ਤੋਂ ਪਤਾ ਲੱਗਾ ਜਾਂ ਸੀਆਈਡੀ ਤੋਂ ਪਤਾ ਲੱਗਾ ਵੀ ਇਹ ਰਾਤ ਉਤਰ ਜਾਵਾ ਇਹ ਅਸੀਂ ਬਹੁਤ ਮੰਦਭਾਗੀ ਗੱਲ ਹੋਈ ਹੈ ਜੀ ਬਹੁਤ ਗਰੀਬ ਪਰਿਵਾਰ ਆ ਅਸੀਂ ਸਰਕਾਰ ਅੱਗੇ ਉਹ ਬੇਨਤੀ ਕਰਾਂਗੇ ਵੀ ਇਹਨੂੰ ਇਦਾ ਜਿਹੜਾ ਬੰਦਾ ਹੱਕ ਹੈ ਏਜੰਡਾ ਤੇ ਕਾਰਵਾਈ ਕਰਕੇ ਤੇ ਪੈਸੇ ਦੁਆਏ ਜਾਣ ਤੇ ਇਹੀ ਕਹਾਣੀ ਪਰਿਵਾਰ ਚ ਕੋਣ ਕੋਣ ਹੈਗਾ ਹੁਣ ਇਹਨਾਂ ਦੇ ਮਦਰ ਦੀ ਪਹਿਲਾਂ ਡੈਥ ਹੋ ਚੁੱਕੀ ਹੈ ਜੀ ਫਾਦਰ ਸਾਹਿਬ ਦੀ ਦਤੂ ਚੁੱਕੀ ਆ ਇਹ ਦੋਨੇ ਭਰਾ ਨੇ ਇਹਨਾਂ ਦੀ ਤਿੰਨ ਭੈਣਾਂ ਨੇ ਉਹ ਇਹਨਾਂ ਪਹਿਲਾਂ ਵਿਆਹ ਦਿੱਤੀਆਂ ਨੇ ਤੇ ਦੋਨੇ ਭਰਾ ਜੇ ਕੁਆਰੇ ਨੇ ਵਿਚਾਰੇ ਤੇ ਮਿਹਨਤ ਕਰਨ ਦੇ ਚੱਕਰ ਜੀ ਵਿਚਾਰੇ ਫਸ ਚੁੱਕੇ ਆ ਜੀ ਛੋਟੇ ਭਰਾ ਕੋ ਚਲਾ ਜੀ ਛੋਟਾ ਭਰਾ ਦਾ ਪਹਿਲਾਂ 2 ਸਾਲ ਅਮਰੀਕਾ ਗਿਆ ਜੀ ਉਹਦੇ ਕੋਈ ਜਾ ਰਿਹਾ ਸੀ ਇਹ ਮੁੰਡੇ ਨੇ ਇੰਜੀਨੀਅਰਿੰਗ ਕੀਤੀ ਆ ਸਰਵਿਸ ਕਰਦਾ ਸੀ ਪ੍ਰਾਈਵੇਟ ਇੱਥੇ ਸੋਨਾਲਿਕ ਏਜੰਸੀ ਚ ਤੇ ਇਹ ਉਹਨਾਂ ਆਸਰ ਤਰੀਕੇ ਨਾਲ ਫਸ ਗਿਆ ਜੀ ਗਲਤ ਤਰੀਕਾ ਜੀ ਸਾਡੇ ਲੋਕਾਂ ਨੂੰ ਵੀ ਗਰੇਜ ਕਰਨਾ ਚਾਹੀਦਾ ਬੱਚਿਆਂ ਨੂੰ ਪੜਾ ਕੇ ਸਟੱਡੀ ਵੀਜ਼ਾ ਲਵਾਓ ਜੇ ਕੋਈ ਸਟੱਡੀ ਕਰਾਉਣੀ ਹੈ ਉਸ ਤਰੀਕੇ ਨਾਲ ਲੀਗਲ ਤਰੀਕੇ ਨਾਲ ਖਲਾਓ ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਭਾਗੀਦਾਰ ਆ ਵੀ ਨਹੀਂ ਕਰਾਉਣਾ ਚਾਹੀਦਾ ਤਾਂ ਜੋ ਫਸ ਜਾਂਦੇ ਨੇ ਤਾਂ ਫਿਰ ਆਪਾਂ ਚਲੋ ਇਹੋ ਦਿਖਾਰੇ ਦਾ ਨਿਆ ਹੋਈ ਹੈ ਵੀ 2 ਕਿਲੋ ਜ਼ਮੀਨ ਵੇਚ ਕੇ ਗਿਆ ਜੋ ਏਜੰਟ ਤੇ ਸਰਕਾਰ ਬੰਦ ਕਾਰਵਾਈ ਕਰੇ ਇਹਨੂੰ ਪੈਸੇ ਦੁਆਏ